ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਕਾ ਸਤਿਗੁਰ ਹੱਦ ਆਲਮ ਫਜ਼ਲ ਸੱਚੇ ਸਾਹਿਬ ਵਸਤ, ਗੋਬਿੰਦ ਸਿੰਘ ਖੁਦ ਸ਼ਹਿਨਸ਼ਾਹ, ਤੇਗ ਨਾਨਕ ਬਾਜ ਵਸਤ। ਦੇਗ ਤੇਗ ਫਤਿਹ ਨੁਸਰਤ ਬੇਦਰੰਗ, ਜਪ ਤਜ ਨਾਨਕ ਗੁਰੂ ਗੋਬਿੰਦ ਸਿੰਘ। ਸ੍ਰੀ ਅਕਾਲ ਪੁਰਖ ਜੀ ਸਹਾਇ। ਅਸ ਕਿਰਪਾਨ ਖੰਡੋ ਖੜਗ ਟਪਕ ਤਬਰ ਅਰ ਤੀਰ, ਸੈਫ ਸਰੋਹੀ ਸੈਥੀ ਯਹ ਹਮਾਰਾ ਪੀਰ। ਤੀਰ ਤੁਹੀ ਸੈਥੀ ਤੁਹੀ, ਤੁਹੀ ਤਬਰ ਦਰਬਾਰ। ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ। ਦਸਮ ਕਥਾ ਭਗਵਤ ਕੀ ਭਾਖਾ ਗਰੀਬ ਨਾਏ। ਅਵਰ ਵਾਸਨਾ ਨਾਹੀ ਪ੍ਰਭ ਧਰਮ ਜੁਧ ਕੇ ਚਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੰਦੋਦਰੀ ਬਾਚ ਉਟੰਗਣ ਛੰਦ। ਸੂਰ ਬੀਰਾ ਸਜੇ ਘੋਰ ਬਾਜੇ ਬਜੇ ਬਾਜ ਕੰਤਾ ਸੁਣੇ ਰਾਮ ਆਏ। ਸੂਰ ਬੀਰਾ ਸਜੇ ਘੋਰ ਬਾਜੇ ਬਜੇ ਬਾਜ ਕੰਤਾ ਸੁਣੇ ਰਾਮ ਆਏ। ਬਾਲ ਮਾਰਿਓ ਬਲੀ ਸਿੰਧ ਪਾਟਿਓ ਜਿਨੈ ਤਾਹੇ ਸੋ ਬੈਰ ਕੈਸੇ ਰਚਾਏ। ਬਿਆਦ ਜੀਤਿਓ ਜਿਨੈ ਜੰਭ ਮਾਰਿਓ ਓਨੈ ਰਾਮ ਅਵਤਾਰ ਸੋਈ ਸੁਹਾਏ। ਦੇ ਮਿਲੋ ਜਾਨ ਕੀ ਬਾਤ ਹੈ ਸਿਆਨ ਕੀ ਚਾਮ ਕੇ ਦਾਮ ਕਾਹੇ ਚਲਾਏ। ਦੇ ਮਿਲੋ ਜਾਨ ਕੀ ਬਾਤ ਹੈ ਸਿਆਨ ਕੀ ਚਾਮ ਕੇ ਦਾਮ ਕਾਹੇ ਚਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਗਜਾਵੇ ਨਿਹਾਲ ਹੋ ਜਾਵੇ ਸ੍ਰੀ ਦਸਮ ਦਰਬਾਰ ਮਹਾਰਾਜ ਨੂੰ ਭਾਵੇ। ਸਤਿ ਸ੍ਰੀ ਅਕਾਲ।